Punjab ਸਰਕਾਰ ਵੱਲੋਂ ਮੁਫਤ ਚਲਾਈ ਜਾ ਰਹੀ ਸੀਐਮ ਦੀ ਯੋਗਸ਼ਾਲਾ ਲੋਕਾਂ ਨੂੰ ਸਿਹਤਮੰਦ ਜੀਵਨ ਵੱਲ ਪ੍ਰੇਰਿਤ ਕਰ ਰਹੀ ਹੈ। ਇਸ ਯੋਜਨਾ ਤਹਿਤ ਸੂਬੇ ਦੇ ਵੱਖ-ਵੱਖ ਹਿੱਸਿਆਂ ਵਿੱਚ ਲੋਕਾਂ ਨੂੰ ਮੁਫਤ ਯੋਗਾ ਸਿਖਲਾਈ ਦਿੱਤੀ ਜਾ ਰਹੀ ਹੈ, ਜਿਸ ਦਾ ਲਾਭ ਬਜ਼ੁਰਗ, ਬੱਚੇ ਤੇ ਜਵਾਨ ਲੈ ਰਹੇ ਹਨ ਤੇ ਹੁਣ ਤੱਕ 2 ਲੱਖ ਤੋਂ ਵੱਧ ਨਾਗਰਿਕ ਇਸ ਯੋਜਨਾ ਦਾ ਲਾਭ ਲੈ ਚੁੱਕੇ ਹਨ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕੁਲਦੀਪ ਕੌਰ ਆ, ਮੈਂ ਲੰਮਾ ਪਿੰਡ ਦੀ ਰਹਿਣ ਵਾਲੀ ਆ। ਜੋ ਵੀ ਪੰਜਾਬ ਸਰਕਾਰ ਨੇ ਉਪਰਾਲਾ ਕੀਤਾ ਵਾ, ਉਹਦੇ ਨਾਲ ਬਹੁਤ ਜ਼ਿਆਦਾ ਫਾਇਦਾ ਹੋਇਆ ਵਾ। ਯੋਗਸ਼ਾਲਾ ਸ਼ੁਰੂ ਕਰਨ ਦੇ ਨਾਲ ਇੱਥੇ ਇੱਕ ਲੇਡੀਜ਼ ਨੂੰ ਬੈਕ ਪੇਨ ਦੀ ਦਰਦ ਬਹੁਤ ਸੀ, ਉਹਦਾ ਵੀ ਬਹੁਤ ਜ਼ਿਆਦਾ ਫਰਕ ਪਿਆ ਉਹਨੂੰ ਵੀ।
ਸੂਬੇ 'ਚ ਹਰ ਰੋਜ਼ 4500 ਕਲਾਸਾਂ ਲੱਗਦੀਆਂ ਹਨ ਅਤੇ 2600 ਤੋਂ ਵੱਧ ਨੌਜਵਾਨਾਂ ਨੂੰ ਰੁਜ਼ਗਾਰ ਮਿਲਿਆ ਹੈ। ਯੋਗਸ਼ਾਲਾ ਜੋੜਾਂ ਦੇ ਦਰਦ, ਤਣਾਅ ਅਤੇ ਹੋਰ ਸਿਹਤ ਸਮੱਸਿਆਵਾਂ ਤੇ ਕਾਬੂ ਪਾਉਣ ਵਿੱਚ ਵਰਦਾਨ ਸਾਬਿਤ ਹੋ ਰਹੀ ਹੈ। ਅੱਜ ਇਹ ਪਹਿਲ ਪੰਜਾਬ ਦੇ ਸਾਰੇ 23 ਜ਼ਿਲ੍ਹਿਆਂ ਅਤੇ 146 ਬਲਾਕਾਂ ਵਿੱਚ ਪਹੁੰਚ ਚੁੱਕੀ ਹੈ, ਜੋ ਸਰਕਾਰ ਦੀ ਜ਼ਮੀਨੀ ਪੱਧਰ ਤੇ ਮਜ਼ਬੂਤ ਇੱਛਾ ਸ਼ਕਤੀ ਅਤੇ ਚੰਗੇ ਕੰਮ ਦਾ ਪ੍ਰਤੀਕ ਹੈ।
ਆਪਣੇ ਮੁਹੱਲੇ ਦੇ ਪਾਰਕ 'ਚ ਜਾਂ ਕਿਤੇ ਤੁਹਾਨੂੰ ਕਾਮਨ ਪਲੇਸ ਮਿਲਦੀ ਹੈ, ਯੋਗਾ ਸਿੱਖਣਾ ਚਾਹੁੰਦੇ ਹੋ, ਤਾਂ ਪੰਜਾਬ ਸਰਕਾਰ ਵੱਲੋਂ ਅਸੀਂ ਬਿਲਕੁਲ ਮੁਫਤ ਦੇ ਵਿੱਚ ਤੁਹਾਨੂੰ ਯੋਗਾ ਇੰਸਟ੍ਰਕਟਰ ਭੇਜਾਂ, ਜਿਹੜੇ ਕਿ ਤੁਹਾਨੂੰ ਯੋਗਾ ਸਿਖਾਉਣਗੇ, ਤਾਂ ਕਿ ਧਿਆਨ ਤੇ ਯੋਗਾ ਦੇ ਨਾਲ ਜੁੜ ਕੇ ਅਸੀਂ ਬਹੁਤ ਸਾਰੀਆਂ ਬਿਮਾਰੀਆਂ ਦਾ ਹੱਲ ਕਰ ਸਕੀਏ।
ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਦਿਵਸ ਦੇ ਮੁਕੱਦਸ ਮੌਕੇ ਉੱਤੇ ਅਸੀਂ Sun Foundation ਵੱਲੋਂ ਵਰਲਡ ਪੰਜਾਬੀ ਆਰਗੇਨਾਈਜੇਸ਼ਨ ਦੇ ਸਹਿਯੋਗ ਨਾਲ, ਜਿੱਥੇ ਸਾਡਾ ਸਿੱਖਿਆ ਲੰਗਰ ਲਹਿਰ 2 ਸਾਲਾਂ ਤੋਂ ਚੱਲ ਰਹੀ ਹੈ, ਜੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਜੀ ਨੇ ਆਰੰਭੀ ਸੀ ਅੰਮ੍ਰਿਤਸਰ ਤੋਂ, ਉਹਦੇ ਤਹਿਤ ਸਾਡੇ 7 world class skill centre Delhi ਔਰ ਪੰਜਾਬ ਦੇ ਹਰ ਵੱਡੇ ਸ਼ਹਿਰ 'ਚ, 12 drug rehab and skilling centre ਦੇ ਵਿੱਚ ਹਜ਼ਾਰਾਂ ਪੰਜਾਬੀ ਬੱਚੇ ਫ੍ਰੀ ਸਕਿਲਿੰਗ ਦਾ ਲਾਹਾ ਖੱਟ ਰਹੇ ਨੇ ਔਰ ਨੌਕਰੀਆਂ ਤੇ ਲੱਗ ਰਹੇ ਨੇ, ਆਪਣੇ ਪੈਰਾਂ ਤੇ ਖੜ੍ਹੇ ਹੋ ਰਹੇ ਨੇ, ਕੁਝ ਸਟਾਰਟਅਪਸ ਤੇ ਜਾ ਰਹੇ ਨੇ। ਅੱਜ ਅਸੀਂ ਉਸੇ ਮੂਵਮੈਂਟ 'ਚ ਹੀ ਇੱਕ ਹੋਰ ਪਹਿਲ ਕਦਮੀ ਕਰ ਰਹੇ ਹਾਂ, ਕਿਉਂਕਿ ਪੰਜਾਬੀ ਬੱਚਿਆਂ ਦੀ IAS, IPS, ਹੋਰ ਜਿਹੜੇ ਅਲਾਈਡ ਸਰਵਿਸਿਜ਼ ਔਰ ਕੁਝ ਹੱਦ ਤੱਕ PCS ਔਰ ਖਾਸ ਕਰਕੇ NDA ਦੇ ਵਿੱਚ ਬੜੀ ਤਾਦਾਦ ਘਟ ਰਹੀ ਹੈ।
ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਅੱਜ ਦੇ ਇਸ ਪਵਿੱਤਰ ਦਿਹਾੜੇ ਤੇ ਇੱਕ ਇਨੀਸ਼ੀਏਟਿਵ ਅਸੀਂ ਟਾਈ ਅਪ ਕੀਤਾ, ਜੋ ਇੰਡੀਆ ਦੀਆਂ, ਭਾਰਤ ਦੀਆਂ ਸਭ ਤੋਂ ਚੋਣਵੀਆਂ ਅਕੈਡਮੀਆਂ, ਕਿਉਂਕਿ ਸਾਡੇ ਕੋਲ ਸੀ ਆਪਣੀ ਅਕੈਡਮੀ ਬਣਾਓ ਜਾਂ ਜਿੱਥੇ ਅਕੈਡਮੀਆਂ ਦਾ ਸਕਸੈਸ ਰੇਟ ਬਹੁਤ ਜ਼ਿਆਦਾ ਹੈ, ਜਿੱਥੋਂ ਮੈਕਸੀਮਮ ਬੱਚੇ IAS, IPS ਜਾ ਰਹੇ, ਉੱਥੇ ਭੇਜੋ। ਤੇ ਅਸੀਂ ਜਿਵੇਂ ਵਾਜੀ ਰਾਓ is one of the best rated coaching, ਦ੍ਰਿਸ਼ਟੀ, ਚਾਣਕਿਆ, ਇਹਨਾਂ ਦੇ ਨਾਲ ਅਸੀਂ ਟਾਈ ਅਪ ਕੀਤਾ। ਅਸੀਂ ਆਪਣੇ ਪੰਜਾਬੀ ਜਿਹੜੇ ਹੋਣਹਾਰ ਬੱਚੇ ਨੇ, ਇਕਨੋਮਿਕਲੀ ਵੀਕ ਫੈਮਿਲੀਜ਼ ਤੋਂ ਨੇ ਪਰ ਬ੍ਰਾਈਟ ਸਟੂਡੈਂਟਸ ਨੇ, ਉਹਨਾਂ ਨੂੰ ਫ੍ਰੀ ਕੋਚਿੰਗ ਲਈ ਜਿਹੜਾ ਇੱਥੇ ਭੇਜਾਂਗੇ। PCS ਲਈ ਵੀ ਇੱਥੇ ਭੇਜਾਂਗੇ ਕੁਝ ਪੰਜਾਬ ਦੀਆਂ ਅਕੈਡਮੀਜ਼। NDA ਵਾਸਤੇ ਖਾਸ ਕਰਕੇ ਜੋ ਸਾਡਾ ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਂ ਤੇ ਆਰਮਡ ਫੋਰਸਿਸ ਟ੍ਰੇਨਿੰਗ ਇੰਸਟੀਚਿਊਟ ਮਾਈ ਭਾਗੋ, ਉੱਥੇ ਆਪਣੇ ਬੱਚਿਆਂ ਦੀ, ਤਾਂ ਕਿ ਸਾਡੇ ਜਿਹੜੇ ਪੰਜਾਬੀ ਬੱਚੇ ਆ ਹੁਣ ਘਰ ਵਾਪਸੀ ਵੱਲ ਆ ਰਹੇ ਆ, ਬਾਹਰੋਂ ਵੀ ਓਪਰਚੁਨਿਟੀਜ਼ ਘੱਟ ਨੇ, ਕੁਝ ਸਟਾਰਟਅਪ ਵੱਲ ਲੱਗ ਰਹੇ ਹੈ, ਕੁਝ ਅਸੀਂ ਐਗਰੀਟੈਕ 'ਚ ਵੀ ਲਵਾ ਰਹੇ ਹਾਂ, ਸਕਿਲਿੰਗ ਕਰ ਕਰ ਰਹੇ ਹੈ। ਕੁਝ ਬੱਚੇ ਜਿਹੜੇ ਬ੍ਰਾਈਟ ਨੇ, ਉਹ ਮੈਂ ਸਮਝਦਾ ਕਿ ਉਹਨਾਂ ਦਾ ਹੈਂਡ ਹੋਲਡਿੰਗ ਲੋੜ ਹੈ। ਸਾਡੇ ਕੋਲ ਜਿਹੜੇ ਬਹੁਤ ਜਿਹੜੇ ਅਕੰਪਲਿਸ਼ਡ IAS officers, ਉਹਨਾਂ ਨੂੰ ਅਸੀਂ ਪੈਟਰਨ ਤੇ ਰੱਖਿਆ ਤਾਂ ਕਿ ਉਹ ਸਾਰਾ ਇਹ ਪ੍ਰੋਗਰਾਮ ਦੀ ਦੇਖ ਰੇਖ ਕਰ ਸਕਣ ਔਰ ਪ੍ਰੀਲਿਮ ਕਲੀਅਰ ਕਰਾਈਏ, ਮੇਨ ਫਿਰ ਇੰਟਰਵਿਊ ਸਾਰੀ ਉਹਨਾਂ ਦੀ ਗਰੂਮਿੰਗ ਕਰੀਏ। ਕਾਫੀ research ਕਰਨ ਤੋਂ ਬਾਅਦ ਸਾਰੇ ਇਹ ਅਸੀਂ ਜਿਹੜੀ ਮੁਹਿੰਮ ਉਹ ਫਾਈਨਲ ਕੀਤੀ ਹੈ, ਜਿਹੜੀ ਅੱਜ ਲਾਂਚ ਅਸੀਂ ਕਰਨ ਜਾ ਰਹੇ ਹਾਂ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਦਿਵਸ ਦੇ ਮੁਕੱਦਸ ਮੌਕੇ ਉੱਤੇ ਅਸੀਂ Sun Foundation ਵੱਲੋਂ ਵਰਲਡ ਪੰਜਾਬੀ ਆਰਗੇਨਾਈਜੇਸ਼ਨ ਦੇ ਸਹਿਯੋਗ ਨਾਲ, ਜਿੱਥੇ ਸਾਡਾ ਸਿੱਖਿਆ ਲੰਗਰ ਲਹਿਰ 2 ਸਾਲਾਂ ਤੋਂ ਚੱਲ ਰਹੀ ਹੈ, ਜੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਜੀ ਨੇ ਆਰੰਭੀ ਸੀ ਅੰਮ੍ਰਿਤਸਰ ਤੋਂ, ਉਹਦੇ ਤਹਿਤ ਸਾਡੇ 7 world class skill centre Delhi ਔਰ punjab ਦੇ ਹਰ ਵੱਡੇ ਸ਼ਹਿਰ 'ਚ, 12 drug rehab and skilling centre ਦੇ ਵਿੱਚ ਹਜ਼ਾਰਾਂ ਪੰਜਾਬੀ ਬੱਚੇ ਫ੍ਰੀ ਸਕਿਲਿੰਗ ਦਾ ਲਾਹਾ ਖੱਟ ਰਹੇ ਨੇ ਔਰ ਨੌਕਰੀਆਂ ਤੇ ਲੱਗ ਰਹੇ ਨੇ, ਆਪਣੇ ਪੈਰਾਂ ਤੇ ਖੜ੍ਹੇ ਹੋ ਰਹੇ ਨੇ, ਕੁਝ ਸਟਾਰਟਅਪਸ ਤੇ ਜਾ ਰਹੇ ਨੇ। ਅੱਜ ਅਸੀਂ ਉਸੇ ਮੂਵਮੈਂਟ 'ਚ ਹੀ ਇੱਕ ਹੋਰ ਪਹਿਲ ਕਦਮੀ ਕਰ ਰਹੇ ਹਾਂ, ਕਿਉਂਕਿ ਪੰਜਾਬੀ ਬੱਚਿਆਂ ਦੀ IAS, IPS, ਹੋਰ ਜਿਹੜੇ ਅਲਾਈਡ ਸਰਵਿਸਿਜ਼ ਔਰ ਕੁਝ ਹੱਦ ਤੱਕ PCS ਔਰ ਖਾਸ ਕਰਕੇ NDA ਦੇ ਵਿੱਚ ਬੜੀ ਤਾਦਾਦ ਘਟ ਰਹੀ ਹੈ।
ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਅੱਜ ਦੇ ਇਸ ਪਵਿੱਤਰ ਦਿਹਾੜੇ ਤੇ ਇੱਕ ਇਨੀਸ਼ੀਏਟਿਵ ਅਸੀਂ ਟਾਈ ਅਪ ਕੀਤਾ ਜੋ ਇੰਡੀਆ ਦੀਆਂ, ਭਾਰਤ ਦੀਆਂ ਸਭ ਤੋਂ ਚੋਣਵੀਆਂ ਅਕੈਡਮੀਆਂ, ਕਿਉਂਕਿ ਸਾਡੇ ਕੋਲ ਸੀ ਆਪਣੀ ਅਕੈਡਮੀ ਬਣਾਓ ਜਾਂ ਜਿੱਥੇ ਅਕੈਡਮੀਆਂ ਦਾ ਸਕਸੈਸ ਰੇਟ ਬਹੁਤ ਜ਼ਿਆਦਾ ਹੈ, ਜਿੱਥੋਂ ਮੈਕਸੀਮਮ ਬੱਚੇ IAS, IPS ਜਾ ਰਹੇ, ਉੱਥੇ ਭੇਜੋ। ਤੇ ਅਸੀਂ ਜਿਵੇਂ ਵਾਜੀ ਰਾਓ is one of the best rated coaching, ਦ੍ਰਿਸ਼ਟੀ, ਚਾਣਕਿਆ, ਇਹਨਾਂ ਦੇ ਨਾਲ ਅਸੀਂ ਟਾਈ ਅਪ ਕੀਤਾ। ਅਸੀਂ ਆਪਣੇ ਪੰਜਾਬੀ ਜਿਹੜੇ ਹੋਣਹਾਰ ਬੱਚੇ ਨੇ, ਇਕਨੋਮਿਕਲੀ ਵੀਕ ਫੈਮਿਲੀਜ਼ ਤੋਂ ਨੇ ਪਰ ਬ੍ਰਾਈਟ ਸਟੂਡੈਂਟਸ ਨੇ, ਉਹਨਾਂ ਨੂੰ ਫ੍ਰੀ ਕੋਚਿੰਗ ਲਈ ਜਿਹੜਾ ਇੱਥੇ ਭੇਜਾਂਗੇ। PCS ਲਈ ਵੀ ਇੱਥੇ ਭੇਜਾਂਗੇ ਕੁਝ ਪੰਜਾਬ ਦੀਆਂ ਅਕੈਡਮੀਜ਼। NDA ਵਾਸਤੇ ਖਾਸ ਕਰਕੇ ਜੋ ਸਾਡਾ ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਂ ਤੇ ਆਰਮਡ ਫੋਰਸਿਸ ਟ੍ਰੇਨਿੰਗ ਇੰਸਟੀਚਿਊਟ ਮਾਈ ਭਾਗੋ, ਉੱਥੇ ਆਪਣੇ ਬੱਚਿਆਂ ਦੀ, ਤਾਂ ਕਿ ਸਾਡੇ ਜਿਹੜੇ ਪੰਜਾਬੀ ਬੱਚੇ ਆ ਹੁਣ ਘਰ ਵਾਪਸੀ ਵੱਲ ਆ ਰਹੇ ਆ, ਬਾਹਰੋਂ ਵੀ ਓਪਰਚੁਨਿਟੀਜ਼ ਘੱਟ ਨੇ, ਕੁਝ ਸਟਾਰਟਅਪ ਵੱਲ ਲੱਗ ਰਹੇ ਹੈ, ਕੁਝ ਅਸੀਂ ਐਗਰੀਟੈਕ 'ਚ ਵੀ ਲਵਾ ਰਹੇ ਹਾਂ, ਸਕਿਲਿੰਗ ਕਰ ਕਰ ਰਹੇ ਹੈ। ਕੁਝ ਬੱਚੇ ਜਿਹੜੇ ਬ੍ਰਾਈਟ ਨੇ, ਉਹ ਮੈਂ ਸਮਝਦਾ ਕਿ ਉਹਨਾਂ ਦਾ ਹੈਂਡ ਹੋਲਡਿੰਗ ਲੋੜ ਹੈ। ਸਾਡੇ ਕੋਲ ਜਿਹੜੇ ਬਹੁਤ ਜਿਹੜੇ ਅਕੰਪਲਿਸ਼ਡ IAS officers, ਉਹਨਾਂ ਨੂੰ ਅਸੀਂ ਪੈਟਰਨ ਤੇ ਰੱਖਿਆ ਤਾਂ ਕਿ ਉਹ ਸਾਰਾ ਇਹ ਪ੍ਰੋਗਰਾਮ ਦੀ ਦੇਖ ਰੇਖ ਕਰ ਸਕਣ ਔਰ ਪ੍ਰੀਲਿਮ ਕਲੀਅਰ ਕਰਾਈਏ, ਮੇਨ ਫਿਰ ਇੰਟਰਵਿਊ ਸਾਰੀ ਉਹਨਾਂ ਦੀ ਗਰੂਮਿੰਗ ਕਰੀਏ। ਕਾਫੀ research ਕਰਨ ਤੋਂ ਬਾਅਦ ਸਾਰੇ ਇਹ ਅਸੀਂ ਜਿਹੜੀ ਮੁਹਿੰਮ ਉਹ ਫਾਈਨਲ ਕੀਤੀ ਹੈ, ਜਿਹੜੀ ਅੱਜ ਲਾਂਚ ਅਸੀਂ ਕਰਨ ਜਾ ਰਹੇ ਹਾਂ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਦਿਵਸ ਦੇ ਮੁਕੱਦਸ ਮੌਕੇ ਉੱਤੇ ਅਸੀਂ Sun Foundation ਵੱਲੋਂ ਵਰਲਡ ਪੰਜਾਬੀ ਆਰਗੇਨਾਈਜੇਸ਼ਨ ਦੇ ਸਹਿਯੋਗ ਨਾਲ, ਜਿੱਥੇ ਸਾਡਾ ਸਿੱਖਿਆ ਲੰਗਰ ਲਹਿਰ 2 ਸਾਲਾਂ ਤੋਂ ਚੱਲ ਰਹੀ ਹੈ, ਜੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਜੀ ਨੇ ਆਰੰਭੀ ਸੀ ਅੰਮ੍ਰਿਤਸਰ ਤੋਂ, ਉਹਦੇ ਤਹਿਤ ਸਾਡੇ 7 world class skill centre Delhi ਔਰ punjab ਦੇ ਹਰ ਵੱਡੇ ਸ਼ਹਿਰ 'ਚ, 12 drug rehab and skilling centre ਦੇ ਵਿੱਚ ਹਜ਼ਾਰਾਂ ਪੰਜਾਬੀ ਬੱਚੇ ਫ੍ਰੀ ਸਕਿਲਿੰਗ ਦਾ ਲਾਹਾ ਖੱਟ ਰਹੇ ਨੇ ਔਰ ਨੌਕਰੀਆਂ ਤੇ ਲੱਗ ਰਹੇ ਨੇ, ਆਪਣੇ ਪੈਰਾਂ ਤੇ ਖੜ੍ਹੇ ਹੋ ਰਹੇ ਨੇ, ਕੁਝ ਸਟਾਰਟਅਪਸ ਤੇ ਜਾ ਰਹੇ ਨੇ। ਅੱਜ ਅਸੀਂ ਉਸੇ ਮੂਵਮੈਂਟ 'ਚ ਹੀ ਇੱਕ ਹੋਰ ਪਹਿਲ ਕਦਮੀ ਕਰ ਰਹੇ ਹਾਂ, ਕਿਉਂਕਿ ਪੰਜਾਬੀ ਬੱਚਿਆਂ ਦੀ IAS, IPS, ਹੋਰ ਜਿਹੜੇ ਅਲਾਈਡ ਸਰਵਿਸਿਜ਼ ਔਰ ਕੁਝ ਹੱਦ ਤੱਕ PCS ਔਰ ਖਾਸ ਕਰਕੇ NDA ਦੇ ਵਿੱਚ ਬੜੀ ਤਾਦਾਦ ਘਟ ਰਹੀ ਹੈ।
ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਅੱਜ ਦੇ ਇਸ ਪਵਿੱਤਰ ਦਿਹਾੜੇ ਤੇ ਇੱਕ ਇਨੀਸ਼ੀਏਟਿਵ ਅਸੀਂ ਟਾਈ ਅਪ ਕੀਤਾ ਜੋ ਇੰਡੀਆ ਦੀਆਂ, ਭਾਰਤ ਦੀਆਂ ਸਭ ਤੋਂ ਚੋਣਵੀਆਂ ਅਕੈਡਮੀਆਂ ਹੈ, ਕਿਉਂਕਿ ਸਾਡੇ ਕੋਲ ਸੀ ਆਪਣੀ ਅਕੈਡਮੀ ਬਣਾਓ ਜਾਂ ਜਿੱਥੇ ਅਕੈਡਮੀਆਂ ਦਾ ਸਕਸੈਸ ਰੇਟ ਬਹੁਤ ਜ਼ਿਆਦਾ ਹੈ, ਜਿੱਥੋਂ ਮੈਕਸੀਮਮ ਬੱਚੇ IAS, IPS ਜਾ ਰਹੇ, ਉੱਥੇ ਭੇਜੋ। ਤੇ ਅਸੀਂ ਜਿਵੇਂ ਵਾਜੀ ਰਾਓ is one of the best rated coaching, ਦ੍ਰਿਸ਼ਟੀ ਚਾਣਕਿਆ, ਇਹਨਾਂ ਦੇ ਨਾਲ ਅਸੀਂ ਟਾਈ ਅਪ ਕੀਤਾ ਹੈ। ਅਸੀਂ ਆਪਣੇ ਪੰਜਾਬੀ ਜਿਹੜੇ ਹੋਣਹਾਰ ਬੱਚੇ ਨੇ, ਇਕਨੋਮਿਕਲੀ ਵੀਕ ਫੈਮਿਲੀਜ਼ ਤੋਂ ਨੇ ਬਟ ਬ੍ਰਾਈਟ ਸਟੂਡੈਂਟਸ ਨੇ, ਉਹਨਾਂ ਨੂੰ ਫ੍ਰੀ ਕੋਚਿੰਗ ਲਈ ਜਿਹੜਾ ਇੱਥੇ ਭੇਜਾਂਗੇ। PCS ਲਈ ਵੀ ਇੱਥੇ ਭੇਜਾਂਗੇ ਕੁਝ ਪੰਜਾਬ ਦੀਆਂ ਅਕੈਡਮੀਜ਼। NDA ਵਾਸਤੇ ਖਾਸ ਕਰਕੇ ਜੋ ਸਾਡਾ ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਂ ਤੇ ਆਰਮਡ ਫੋਰਸਿਸ ਟ੍ਰੇਨਿੰਗ ਇੰਸਟੀਚਿਊਟ ਮਾਈ ਭਾਗੋ, ਉੱਥੇ ਆਪਣੇ ਬੱਚਿਆਂ ਦੀ, ਤਾਂ ਕਿ ਸਾਡੇ ਜਿਹੜੇ ਪੰਜਾਬੀ ਬੱਚੇ ਆ ਹੁਣ ਘਰ ਵਾਪਸੀ ਵੱਲ ਆ ਰਹੇ ਆ, ਬਾਹਰੋਂ ਵੀ ਓਪਰਚੁਨਿਟੀਜ਼ ਘੱਟ ਨੇ, ਕੁਝ ਸਟਾਰਟਅਪ ਵੱਲ ਲੱਗ ਰਹੇ ਹੈ, ਕੁਝ ਅਸੀਂ ਐਗਰੀਟੈਕ 'ਚ ਵੀ ਲਵਾ ਰਹੇ ਹਾਂ, ਸਕਿਲਿੰਗ ਕਰ ਕਰ ਰਹੇ ਹੈ। ਕੁਝ ਬੱਚੇ ਜਿਹੜੇ ਬ੍ਰਾਈਟ ਨੇ, ਉਹ ਮੈਂ ਸਮਝਦਾ ਕਿ ਉਹਨਾਂ ਦਾ ਹੈਂਡ ਹੋਲਡਿੰਗ ਲੋੜ ਹੈ। ਸਾਡੇ ਕੋਲ ਜਿਹੜੇ ਬਹੁਤ ਜਿਹੜੇ ਅਕੰਪਲਿਸ਼ਡ IAS officers, ਉਹਨਾਂ ਨੂੰ ਅਸੀਂ ਪੈਟਰਨ ਤੇ ਰੱਖਿਆ ਤਾਂ ਕਿ ਉਹ ਸਾਰਾ ਇਹ ਪ੍ਰੋਗਰਾਮ ਦੀ ਦੇਖ ਰੇਖ ਕਰ ਸਕਣ ਔਰ ਪ੍ਰੀਲਿਮ ਕਲੀਅਰ ਕਰਾਈਏ, ਮੇਨ ਫਿਰ ਇੰਟਰਵਿਊ ਸਾਰੀ ਉਹਨਾਂ ਦੀ ਗਰੂਮਿੰਗ ਕਰੀਏ। ਕਾਫੀ research ਕਰਨ ਤੋਂ ਬਾਅਦ ਸਾਰੇ ਇਹ ਅਸੀਂ ਜਿਹੜੀ ਮੁਹਿੰਮ ਉਹ ਫਾਈਨਲ ਕੀਤੀ ਹੈ, ਜਿਹੜੀ ਅੱਜ ਲਾਂਚ ਅਸੀਂ ਕਰਨ ਜਾ ਰਹੇ ਹਾਂ।